ਜਿਹੜਾ ਸੂਟ ਬਜ਼ਾਰਾ ਚ 15 1500 ਰੁਪਏ ਦਾ ਲੈ ਜਾਓ 500 ਰੁਪਏ ਦਾ ਮਤਲਬ 100 ਰੁਪਏ ਦਾ 1500 ਦੇ ਤਿੰਨ ਇਹ ਦੇ ਦੇ ਨਹੀਂ ਉਹਨਾਂ ਤੋਂ ਬਾਜੀ ਦਵਾਂਗੇ ਰੰਗ ਬੜੇ ਸੋਹਣੇ ਸੋਹਣਿਆ ਦੁਪੱਟਿਆਂ ਦੇ ਵੀ ਬੜੇ ਵਧੀਆ ਕੰਮ ਹੋਇਆ ਚਾਹੇ ਰੰਗ ਆ ਲੈ ਜਾਓ ਚਾਹੇ ਉਹ ਲੈ ਜਾਓ ਚਾਹੇ ਆ ਲੈ ਜਾਓ 1500 ਦੇ ਤਿੰਨ ਦੇ ਦੇਣੇ ਆਪਾਂ ਆ ਜਿਹੜੇ ਬਜ਼ਾਰਾ ਦੇ ਵਿੱਚ ਉਹ ਲੋਕੀ 16 1600 ਦਾ ਸੂਟ ਵੇਚੀ ਜਾਂਦੇ ਆ ਆ ਲੈ ਜਾਓ 850 ਦਾ 850 ਦਾ ਲੈਣੇ ਸ਼ਹਿਰ ਦਾ ਸਾਹਿਰ ਉਹਣਾ ਨੇ ਕਾਦੀਆਂ ਧਰਤੀ ਦੇ ਪੈਰ ਰੱਖ ਲਿਆ 1800 ਦਾ 2000 ਰੁਪਏ ਨਿਕ 2500 ਦਾ ਜੀ 1000 ਰੁਪਏ ਦਾ ਸੂਟ ਦੇਣਾ ਪਰਪਰੀ ਸਿਲਕ ਦਾ ਕੱਢਿਆ ਘੜਾਇਆ 1000 ਰੁਪਏ ਦਾ ਆ ਬਜ਼ਾਰਾ ਚ 2500 ਦਾ ਇੱਕ ਇਥੇ 2500 ਰੁਪਏ ਦੇ ਦੋ ਐਂਡਵਰ ਕੀਤਾ ਕਪੜਾ ਟੌਪ ਦਾ ਪ੍ਰਿੰਟ ਡਿਜ਼ਾਈਨ ਬਣਿਆ ਰੇਟ ਸੋਚ ਕੇ ਦੱਸਿਓ 3000 ਆ ਕਿ 2200 ਕਿ 2500 ਉਹ ਭਾਜੀ ਬਾਜ਼ਾਰਾਂ ਦੇ ਵਿੱਚ 2000 ਦਾ ਅਸੀਂ ਦੇਣਾ ਸਰਵ 1500 ਰੁਪਏ ਚਾਰੇ ਪਾਸੇ ਨਿਗਾ ਮਾਰ ਰੋ ਖਲਾਰਾ ਜਵਾਬ ਦਿੰਦਾ ਰਾਤ ਦੇ 11 ਵੱਜ ਚੁੱਕਿਆ ਉੱਟਾ ਰੋਡ ਕਾਦੀਆਂ ਤੇ ਜਗਮਗਾ ਰਹੇ ਆ ਤਾਰੇ ਲੈਂਟਾ ਜਗ ਰੀਆਂ ਆ ਕਿਸੇ ਨੇ 5000 ਤੋਂ ਘੱਟ ਸੂਟ ਨਹੀਂ ਦੇਣਾ ਅਸੀਂ ਦੇਣਾ 1750 ਦਾ ਨਾ ਟਾਂਡਾ ਨਾ ਦਸੂਹਾ ਨਾ ਮਕੇਰੀਆਂ ਕਿਉਂਕਿ ਕਾਦੀਆਂ ਦੇ ਵਿੱਚ ਆ ਚੁੱਕੀਆਂ ਨੇਹਰੀਆਂ ਸੂਟ ਕਿਸੇ ਨੇ ਹਲਦੀ ਦੇ ਫੰਕਸ਼ਨ ਤੇ ਜਾਣਾ ਜਾਗੋ ਤੇ ਜਾਣਾ ਸਪੈਸ਼ਲ ਸੂਟ ਆ 3500 3800 2000 ਰੁਪਏ ਤੇ ਲੈ ਜਾਓ ਭਾਜੀ ਮੈਂ ਕਹਿੰਨਾ ਜਿਹੜਾ ਅਸੀਂ ਕਪੜਾ ਸਿਲਕ ਦਾ ਲਾਤਾ ਵਰਕ ਸੋਨਾ ਕਰਤਾ ਸਟਾਈਲਿਸ਼ ਪੀਸ ਬਣਾਦੇ 5 5000 ਵਾਲੇ 25 2500 ਦੇ ਕਰਦੇ ਆਹ ਕੱਢਿਆ ਘੜਾਇਆ ਸੂਟ ਭਾਜੀ ਬਾਜ਼ਾਰ ਤੇ ਕੀ ਭਾਅ ਸੱਚੋ ਸੱਚ ਦਾਅ ਤੇ ਹੱਥ ਰੱਖ ਕੇ ਉਹ ਇਹਦਾ 5000 ਜਿੱਥੋਂ ਮਰਜ਼ੀ ਲੈ ਜਾ ਤੁਸੀਂ ਰੇਟ ਦੱਸੋ ਆਪਣਾ ਇਹ ਲੋਕ ਤਾਂ ਸ਼ਦਾਈ ਆ ਲੁੱਟਾ ਕਰਾਈ ਜਾਂਦੇ ਸੀ 5000 ਦੇ ਦੋ ਦੇਣੇ ਆ ਚੱਕੋ ਮੋਹਰ ਬਣਿਆ ਹੋਇਆ ਸ਼ਹਿਰ ਜੈਪੁਰ ਦਾ ਮੋਹਰ ਆ ਵਰਕ ਚੈੱਕ ਕਰੋ ਅੰਬੀਆਂ ਚੈੱਕ ਕਰੋ ਕਲਾਸਿਕਲ ਕੰਮ ਹੈ ਦੁਪੱਟਾ ਚੜਾਉਣ ਦਾ ਲਾ ਕੇ ਫੋਰth ਸਾਈਡ ਵਰਕ ਕਰਕੇ دیتا ਮੈਂ ਕਹਿੰਦਾ ਚੈਲੰਜ ਕਰਕੇ ਕਹਿੰਨੇ ਕੋਈ 35000 ਦਾ ਨਹੀਂ ਦੇ ਸਕਦਾ ਸੀ ਤਾਂ 5000 ਦੇ ਦੋ ਦੇਣੇ ਆ ਨੈਚੁਰਲ ਕ੍ਰੇਵ ਦਾ ਸੂਟ ਆ ਫੋਟੋ ਵਾਲਾ ਪੀਸ ਆ ਤੁਹਾਡੇ ਸਾਹਮਣੇ ਫੋਟੋ ਦਿਖਾ ਦਿੰਨੇ ਆ ਮਾਡਲ ਦਿਖਾ ਦਿੰਨੇ ਆ ਰੇਟ ਉੱਤੇ ਲਿਖਿਆ ਮੱਥਾ ਦੇ ਕੇ ਟਿੱਕਾ ਲਾਉਂਦਾ ਨਹੀਂ ਅੰਕਲੂਮ ਇਹ ਹੇਅਰ ਦਾ ਸੂਟ 3000 ਦੇ ਲੈ ਜਾਓ ਤੁਸੀਂ ਰਾਮਟੈਕਸ ਦਾ ਕੱਪੜਾ ਲੈਣਾ ਤੁਸੀਂ ਸਾਡੇ ਕੋਲ ਸਹਿਵਾ ਦਾ ਕੱਪੜਾ ਲੈਣਾ ਗੰਗਾ ਦਾ ਕੱਪੜਾ ਲੈਣਾ ਜਾਂ ਤੁਸੀਂ ਇਤਾਂ ਦੇ ਜਿਹੜੇ ਅੱਜਕੱਲ ਪੂਰੀ ਟਰੈਂਡਿੰਗ ਚੀਜ਼ਾਂ ਆ ਉਹ ਵੀ ਸਾਡੇ ਕੋਲੇ ਹੈਗੀਆਂ ਭਾਜੀ ਲਗਜ਼ਰੀ ਦੇਖੋ ਜਿਹੜੇ ਸਾਡੇ ਐਨਆਰਆਈ ਭੈਣਾ ਹੈਗੀਆਂ ਉਹ ਕਿੰਨੀ ਸਾਨੂੰ ਚੀਜ਼ਾਂ ਪਸੰਦ ਛੇਤੀ ਨਹੀਂ ਆਉਂਦੀਆਂ ਪਰ ਸਾਡੇ ਕੋਲ ਆਜੋ ਜਿੰਨੇ ਸੂਟ ਖੋਲਨੇ ਸਾਰੇ ਤੁਹਾਡੀ ਪਸੰਦ ਦੇ ਪਹਿਲਾਂ ਤੁਸੀਂ ਇਹ ਦੁਪੱਟਾ ਚੈੱਕ ਆ ਲੋ ਸੂਟ ਦਾ ਚੈੱਕ ਆ ਲੋ ਘੇਰਾ ਬਾਜੂ ਵਰਕ ਫਰੰਟ ਸੋ ਇਦਾਂ ਦੇ ਹੈਵੀ ਹੈਵੀ ਲਗਜ਼ਰੀ ਸੂਟ ਤੁਹਾਨੂੰ ਮਿਲ ਜਣਾ ਜਿਹੜੇ ਤੁਸੀਂ ਖਾਸ ਤੌਰ ਤੇ ਇੰਸਟਾਗ੍ਰam ਤੇ ਫੇਸਬੁਕ ਤੇ YouTube ਤੇ ਮਤਲਬ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਕਰਦੇ ਸੂਟ ਉਹੋ ਜਿਹੇ ਪੀਸ ਤੁਹਾਨੂੰ ਅਸੀਂ ਦੇ ਦੇਣੇ ਆ ਮਿਲਣੇ ਸਿਰਫ ਬੁੱਟਾ ਰੋਡ ਕਾਦੀਆਂ ਤੋਂ ਆਹੇ ਮੈਂ ਕਹਿੰਨਾ ਸੂਟਾਂ ਦੇ ਰੇਟਾਂ ਤੇ ਵੀ ਆਤ ਹੈਗੀ ਹੈ ਕੁਆਲਿਟੀ ਵਧੀਆ ਹੈਗੀ ਡਿਜ਼ਾਈਨ ਵੀ ਐਂਡ ਰਸਿਆ ਗਿਆ ਤੁਸੀਂ ਦੁਪੱਟਾ ਦੇ ਪਹਿਲਾਂ ਚੈੱਕ ਕਰੋ ਦੁਪੱਟਾ ਇਹ ਤਾਂ ਚਿੰਤਾ ਤੁਸੀਂ ਚੈੱਕ ਕਰੋ ਨੀਰਾ ਸੋਨਾ ਲਾਤਾ ਸੋਨਾ ਭਾਜੀ 25 25 30 30 ਹਜ਼ਾਰ ਸੂਟ ਨੇ ਕੋਈ 10 ਹਜ਼ਾਰ ਕੋਈ 15000 ਕੋਈ 17000 ਤੇ ਕੋਈ 20000 ਦੇ ਵਿੱਚ ਸੂਟ ਲੈ ਜਾਓ ਹਰ ਵਾਰ ਆਉਣੇ ਆ ਇਹਦੀ ਬੁਕਿੰਗ ਬੜੀ ਹੋ ਰਹੀ ਆ ਆਨਲਾਈਨ ਹੀ ਸਾਡੀਆਂ ਭੈਣਾਂ ਬਹੁਤ ਆਰਡਰ ਕਰ ਰਹੀਆਂ ਕਿਉਂਕਿ ਚੀਜ਼ਾਂ ਟੌਪ ਟੌਪ ਆਈਆਂ ਆ ਇਹ ਆ ਸ਼ਹੀਦ ਆਜ਼ਮ ਦੇ ਕੱਪੜੇ ਜੇ ਤੁਸੀਂ ਲੈਣਾ ਬਾਰ-ਬਾਰ ਦੱਸ ਰਹੇ ਆ 1 ਲੱਖ ਵਾਲਾ ਕੱਪੜਾ 40000 ਚ 2 ਲੱਖ ਵਾਲਾ ਕੱਪੜਾ 80000 ਚ ਦੇਖੋ ਡ्रेसेसਾਂ ਦੇ ਵਿੱਚ ਠਮਾਕੇ ਕਰਾਂਗੇ 2500 ਵਾਲੀ ਡਰੈਸ ਲੈ ਜਾਓ 5000 ਡਰੈਸ ਲੈ ਜਾਓ 7000 8000 ਲੈ ਜਾਓ ਭਾਜੀ 20% ਡਿਸਕਾਊਂਟ ਦੇ ਦਾਂਗੇ ਜਿਹੜਾ ਸਾਹ ਟੀਵੀ ਦਾ ਸਕਰੀਨਸ਼ਾਟ ਲੈ ਕੇ ਆ ਗਿਆ ਲੋ ਜੀ ਗਰਾਰੇ ਗਰਾਰੇ ਲਹंगे ਗਾਉਂ ਸਾਰਾ ਕੁਝ ਇੱਕ ਸੱਤੇ ਹੇਡਾ ਤੁਸੀਂ ਚੈੱਕ ਕਰੋ ਚਾਹੇ ਮਜੈਂਟਾ ਕਲਰ ਦਾ ਲਹंगा ਲੈਣਾ ਚਾਹੇ ਰੈੱਡ ਕਲਰ ਦਾ ਲਹंगा ਲੈਣਾ ਇੱਕ ਤੋਂ ਇੱਕ ਤੋਂ ਯੂਨੀਕ ਪੀਸਾ ਅਗਰ ਤੁਸੀਂ ਰੈਂਟ ਤੇ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਤੋਂ ਲਿਜਾ ਸਕਦੇ ਹੋ ਅਗਰ ਤੁਸੀਂ ਬਾਏ ਕਰਨਾ ਉਹ ਵੀ ਕਰ ਸਕਦੇ ਹੋ ਸਾਡੇ ਕੋਲ ਸੂਟ ਸ਼ਰਾਰੇ ਗਰਾਰੇ ਲਹंगे ਗਾਉਂ ਤਾਂ ਹੈਗੇਆਂ ਇਦੇ ਨਾਲ ਕੋਟ ਪੈਂਟ ਕੁੜਤੇ ਪਜਾਮੇ ਸ਼ੇਰਵਾਨੀਆਂ ਬਾਸਕਟਾ ਬਲੇਜ਼ਰ ਸਾਰਾ ਕੁਝ ਇੱਕੇ ਸਾਥੇ ਇਹਦਾ ਦੇ ਦਾਂਗੇ ਇਹ ਫੇਰ ਵੀ ਕੋਈ ਗੱਲ ਨਹੀਂ ਸਮਝ ਲੱਗੀ ਨੰਬਰ ਸੁਣ ਨਹੀਂ ਦਿੰਦਾ ਤੁਸੀਂ ਇੱਥੇ ਫੋਨ ਕਰ ਸਕਦੇ ਆਂ